ਆਖਰਕਾਰ ਰਾਹੁਲ ਗਾਂਧੀ ਨੇ ਫਿਰ ਫੈਸਲਾ ਸੁਣਾ ਹੀ ਦਿੱਤਾ। ਪਿਛਲੇ ਸਮੇਂ ਦੇ ਵਿੱਚ ਭਾਵੇਂ ਪੰਜਾਬ ਦੀ congress ਦੀ ਗੱਲ ਕਰ ਲਈਏ ਜਾਂ ਫਿਰ ਭਾਵੇਂ ਹਰਿਆਣਾ congress ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਖਿੱਚੋਤਾਣ ਚੱਲ ਰਹੀ ਸੀ ਅੰਦਰ ਖਾਤੇ ਪਾਰਟੀਆਂ ਦੇ ਵਿੱਚ, ਜਿਸ ਤਰ੍ਹਾਂ ਜੋ ਕੁਝ ਖਿਲਾਫ ਪਿਆ ਹੋਇਆ ਸੀ, ਜਿਸ ਤਰ੍ਹਾਂ ਇੱਕ ਦੂਜੇ ਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਸੀ, ਇੱਕ ਦੂਜੇ ਨੂੰ ਨੀਵੇਂ ਦਿਖਾਉਣ ਦੇ ਲਈ ਮੀਡੀਆ ਦੇ ਵਿੱਚ ਬਿਆਨ ਦਿੱਤੇ ਜਾ ਰਹੇ ਸੀ, ਜਾਂ ਫਿਰ ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਭਾਰਤ ਭੂਸ਼ਣ ਆਸ਼ੂ, ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ ਤੇ ਜਿਹੜੇ ਰਾਣਾ ਗੁਰਜੀਤ ਨੇ, ਉਹਨਾਂ ਦਾ ਇੱਕ ਗਰੁੱਪ ਹੈ। ਦੂਜੇ ਪਾਸੇ ਰਾਜਾ ਵੜਿੰਗ ਜਿਹੜੇ ਸੂਬਾ ਪ੍ਰਧਾਨ ਨੇ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ, ਸੁਖਜਿੰਦਰ ਰੰਧਾਵਾ ਨੇ ਜਾਂ ਫਿਰ ਕੁਝ ਹੋਰ ਲੀਡਰ ਨੇ, ਉਹ ਇੱਕ ਪਾਲੇ ਦੇ ਵਿੱਚ ਨੇ। ਜਿਸ ਨੂੰ ਲੈ ਕੇ ਹੁਣ ਜਿਸ ਤਰ੍ਹਾਂ ਹਰਿਆਣਾ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਵਾਪਰਿਆ ਜਾਂ ਫਿਰ 2024 ਦੀਆਂ ਚੋਣਾਂ ਤੋਂ ਪਹਿਲਾਂ, ਚੋਣਾਂ ਤੋਂ ਬਾਅਦ ਜੋ ਕੁਝ ਅੰਦਰ ਖਾਤੇ ਪਾਰਟੀਬਾਜ਼ੀ ਜਾਂ ਫਿਰ ਅੰਦਰੀ ਪਾਰਟੀ ਦੇ ਵਿੱਚ ਜੋ ਕੁਝ ਚੱਲ ਰਿਹਾ ਸੀ, ਲੱਤਾਂ ਖਿੱਚਣ ਦੀਆਂ ਜਿਹੜੀਆਂ ਚਰਚਾਵਾਂ ਸੀ, ਉਸ ਦੇ ਮੱਦੇਨਜ਼ਰ ਹੁਣ ਰਾਹੁਲ ਗਾਂਧੀ ਨੇ ਵੱਡਾ ਬਿਆਨ ਦਿੱਤਾ ਹੈ। ਇਸ ਦੇ ਵਿੱਚ ਬਾਬਤ ਗੱਲਬਾਤ ਕਰਾਂਗੇ ਕਿ ਆਖਰਕਾਰ ਰਾਹੁਲ ਗਾਂਧੀ ਦੇ ਵੱਲੋਂ ਲੰਗੜੇ ਘੋੜੇ ਰਿਟਾਇਰ ਕਰਨ ਦਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪਾਰਟੀ ਦੇ ਵਿੱਚ ਜਿਹੜੀ ਧੜੇਬੰਦੀ ਹੈ, ਇਹ ਬਰਦਾਸ਼ਤ ਨਹੀਂ ਹੋਵੇਗੀ। ਇਸ ਦੇ ਅਸਲ ਦੇ ਵਿੱਚ ਮਾਇਨੇ ਕੀ ਨੇ, ਇਸ ਦੇ ਬਾਬਤ ਗੱਲਬਾਤ ਹੋਵੇਗੀ, ਕਿਉਂਕਿ ਰਾਹੁਲ ਗਾਂਧੀ ਤੇ ਹਾਈ ਕਮਾਂਡ ਹੈ ਜਿਹੜੀ congress ਹਾਈ ਕਮਾਂਡ, ਉਹ ਅੱਕੀ ਪਈ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਵਿੱਚ ਪਾਰਟੀ ਛੱਡ ਕੇ ਦੂਜੇ ਪਾਸੇ ਚਲੇ ਜਾਂਦੇ ਨੇ, congress ਉਹਨਾਂ ਨੂੰ 2021 ਦੇ ਵਿੱਚ ਮੁੱਖ ਮੰਤਰੀ ਦੇ ਚਿਹਰੇ ਤੋਂ ਹਟਾ ਦਿੰਦੀ ਹੈ, ਤਾਂ ਕੈਪਟਨ ਅਮਰਿੰਦਰ ਸਿੰਘ ਪਾਰਟੀ ਛੱਡ ਕੇ ਪਹਿਲਾਂ ਆਪਣੀ ਪਾਰਟੀ ਬਣਾਉਂਦੇ ਨੇ, ਫਿਰ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਉਸ ਤੋਂ ਬਾਅਦ ਲਗਾਤਾਰ ਪਾਰਟੀ ਦੇ ਵਿੱਚ ਜਿਹੜੀ ਫੁੱਟ ਹੈ, ਭਾਵੇਂ ਨਵਜੋਤ ਸਿੰਘ ਸਿੱਧੂ ਦੀ ਗੱਲ ਕਰ ਲਈਏ, ਪ੍ਰਗਟ ਸਿੰਘ ਦੀ ਗੱਲ ਕਰ ਲਈਏ ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਈਏ ਜਾਂ ਫਿਰ ਰਾਜਾ ਵੜਿੰਗ ਦੀ ਗੱਲ ਕਰ ਲਈਏ, ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰ ਲਈਏ, ਇਹ ਸਾਰੇ ਵੱਡੇ ਚਿਹਰੇ ਨੇ ਪੰਜਾਬ congress ਦੇ ਵਿੱਚ ਜਿਹੜੇ 2027 ਦੇ ਵਿੱਚ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਚਿਹਰੇ ਦੇ ਵਜੋਂ ਵੇਖ ਰਹੇ ਨੇ ਜਾਂ ਫਿਰ ਪ੍ਰਧਾਨਗੀ ਦੇ ਵਜੋਂ ਵੇਖ ਰਹੇ ਨੇ। ਇਸ ਨੂੰ ਲੈ ਕੇ ਹੁਣ ਚਰਚਾਵਾਂ ਇਹੀ ਨੇ ਕਿ ਜਿਸ ਤਰ੍ਹਾਂ ਦੀ ਹੁਣ ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਜਿਮਨੀ ਚੋਣ ਹੋ ਰਹੀ ਹੈ, ਉਸ ਦੇ ਵਿੱਚ ਜਿਸ ਤਰ੍ਹਾਂ ਖਿੱਚੋਤਾਣ ਚੱਲ ਰਹੀ ਹੈ, ਹੁਣ ਉਸ ਦੇ ਵਿੱਚ ਜਿਹੜੀ ਇਸ਼ਾਰਾ ਹੋਇਆ ਹੁਣ ਰਾਹੁਲ ਗਾਂਧੀ ਦੇ ਵੱਲੋਂ, ਹੁਣ ਉਸ ਦਾ ਅਸਰ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਕੁਝ ਹੋਵੇਗਾ। ਜਿਸ ਤਰ੍ਹਾਂ ਬੀਤੇ ਦਿਨ ਉਹਨਾਂ ਨੇ ਹਰਿਆਣਾ ਦੇ ਲੋਕਾਂ ਦੇ ਨਾਲ, ਵੋਟਰਾਂ ਦੇ ਨਾਲ, ਲੀਡਰਾਂ ਦੇ ਨਾਲ ਸੰਬੋਧਨ ਕਰਦਿਆਂ ਜੋ ਕੁਝ ਉਹ ਬਿਆਨ ਚੰਡੀਗੜ੍ਹ ਦੇ ਵਿੱਚ ਦੇ ਗਏ ਨੇ, ਉਸ ਦਾ ਅਸਰ ਜ਼ਿਆਦਾਤਰ ਪੰਜਾਬ ਦੀ ਮੌਜੂਦਾ ਸਿਆਸਤ ਦੇ ਵਿੱਚ ਕੀ ਵੇਖਣ ਨੂੰ ਮਿਲੇਗਾ, ਹੁਣ ਇਹ ਵੱਡਾ ਸਵਾਲ ਪਾਰਟੀ ਦੇ ਲਈ ਬਣ ਚੁੱਕਿਆ ਹੈ। ਕਿਉਂਕਿ ਪਾਰਟੀ ਦੇ ਲਈ congress ਦੇ ਵਿੱਚ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਹਾਲੇ ਤੱਕ ਰਾਜਾ ਵੜਿੰਗ ਦੀ ਗੱਲ ਕਰ ਲਈਏ, ਸੂਬਾ ਪ੍ਰਧਾਨ ਨੇ, ਜਾਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਈਏ, ਵਿਰੋਧੀ ਧਿਰ ਦੇ ਨੇਤਾ ਨੇ, ਉਹ ਵਿਦੇਸ਼ ਦੇ ਵਿੱਚ ਨੇ। ਜਿਮਨੀ ਚੋਣ ਜਿਹੜੀ 19 ਜੂਨ ਨੂੰ ਹੋਣੀ ਹੈ, ਉਸ ਵਾਸਤੇ ਹਾਲੇ ਤੱਕ ਪ੍ਰਚਾਰ ਕਰਦੇ ਦਿਖਾਈ ਨਹੀਂ ਦਿੱਤੇ, ਕਿਉਂਕਿ ਇੱਕ ਦਿਨ ਭੂਪੇਸ਼ ਬਘੇਲ ਦੇ ਵੱਲੋਂ ਉਹਨਾਂ ਨੂੰ ਇੱਕ ਮੰਚ ਦੇ ਉੱਤੇ ਜਦੋਂ ਕਾਗਜ਼ ਭਰਨ ਦੇ ਲਈ ਭਾਰਤ ਭੂਸ਼ਣ congress ਦੇ ਉਮੀਦਵਾਰ ਨੇ ਉੱਥੋਂ ਭਰ ਰਹੇ ਸੀ, ਤਾਂ ਉਸ ਦਿਨ ਇੱਕ ਮੰਚ ਦੇ ਉੱਤੇ ਜ਼ਰੂਰ ਦਿਖੇ ਸੀ। ਉਸ ਤੋਂ ਬਾਅਦ ਫਿਰ ਆਪਸ ਦੇ ਵਿੱਚ ਦੋਵਾਂ ਦੀਆਂ ਦੂਰੀਆਂ ਵੱਧ ਗਈਆਂ ਨੇ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੇ ਵੀ ਨਾਅਰੇ ਜਦੋਂ ਰਾਜਾ ਵੜਿੰਗ ਸੰਬੋਧਨ ਕਰਦੇ ਹੁੰਦੇ ਰੈਲੀ ਦੇ ਵਿੱਚ ਉੱਥੇ ਲਗਾਏ ਜਾਂਦੇ ਨੇ, ਤਾਂ ਉਸ ਦੇ ਬਾਬਤ ਵੀ ਕਈ ਤਰ੍ਹਾਂ ਦੇ ਸਵਾਲ ਜਾਂ ਫਿਰ ਕਈ ਤਰ੍ਹਾਂ ਦੀਆਂ ਹਵਾਵਾਂ, ਚਰਚਾਵਾਂ ਸਿਆਸੀ ਗਲਿਆਰਿਆਂ ਦੇ ਵਿੱਚ ਖੜੀਆਂ ਹੋ ਜਾਂਦੀਆਂ ਨੇ। ਪਰ ਇਸ ਵਕਤ ਜੋ ਪੰਜਾਬ ਦੀ ਸਿਆਸਤ ਦੇ ਵਿੱਚ ਚੱਲ ਰਿਹਾ, ਉਸ ਦੇ ਮੱਦੇਨਜ਼ਰ congress ਦੇ ਲਈ ਹੁਣ 2027 ਦਾ ਕਿਲਾ ਜਿਹੜਾ ਜਿੱਤਣ ਦਾ ਦਾਅਵਾ ਕੀਤਾ ਜਾ ਰਿਹਾ, ਤਾਂ ਜਿਹੜੇ ਸਿਆਸੀ ਮਾਹਿਰ ਨੇ, ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਹੈ, ਉਹ ਇਹੀ ਹੈ ਕਿ ਇਹਨਾਂ ਨੂੰ ਸਭ ਤੋਂ ਪਹਿਲਾਂ ਜਿਹੜੀ ਆਪਣੀ ਜਿਹੜੀ ਪਾਰਟੀ ਦੀ ਜਿਹੜੇ ਲੀਡਰ ਨੇ ਉਹਨਾਂ ਦੀ ਭਰੋਸੇਯੋਗਤਾ ਜਿੱਤਣੀ ਪੈਣੀ ਹੈ, ਉਸ ਤੋਂ ਬਾਅਦ ਪਾਰਟੀ ਸਰਕਾਰ ਬਣਾ ਸਕਦੀ ਹੈ। ਕਿਉਂਕਿ ਅੰਦਰ ਖਾਤੇ ਪਾਰਟੀ ਦੇ ਵਿੱਚ ਬਹੁਤ ਕੁਝ ਜਿਸ ਤਰ੍ਹਾਂ ਦਾ ਸਾਹਮਣੇ ਆ ਰਿਹਾ, ਜਿਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਉਸ ਦਾ ਅਸਰ ਕਿਤੇ ਨਾ ਕਿਤੇ ਵੋਟਰਾਂ ਦੇ ਮਨੋਬਲ ਦੇ ਉੱਤੇ ਜ਼ਰੂਰ ਵੇਖਣ ਨੂੰ ਮਿਲੇਗਾ। ਹੁਣ ਇੱਥੇ ਵੇਖਣਾ ਬੇਹੱਦ ਖਾਸ ਇਹੀ ਹੈ ਕਿ ਜਿਸ ਤਰ੍ਹਾਂ ਦਾ congress ਦੇ ਵਿੱਚ ਖਲਾਅ ਪਿਆ ਹੋਇਆ, ਇਸ ਦੇ ਵਿੱਚ ਹੀ ਕੀ congress ਲੁਧਿਆਣਾ ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਹੋਵੇਗੀ? ਜੇਕਰ ਉੱਥੋਂ congress ਹਾਰਦੀ ਹੈ ਤਾਂ ਦੋਨੇ ਧੜਿਆਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਜਾਣੇ ਨੇ, ਇੱਕ ਦੂਜੇ ਨੂੰ ਲੈ ਕੇ ਕਿਹਾ ਜਾਣਾ ਕਿ ਫਲਾਣੇ ਨੇ ਸਪੋਰਟ ਨਹੀਂ ਕੀਤੀ, ਫਲਾਣੇ ਨੇ ਦੂਜੀ ਪਾਸੇ ਅੰਦਰ ਖਾਤੇ ਦੂਜੇ ਦੀ ਸਪੋਰਟ ਕਰਤੀ, ਉਹ ਤਾਂ ਹਾਰ ਗਏ। ਐਦਾਂ ਦੇ ਸਵਾਲ ਬਾਅਦ ਦੇ ਵਿੱਚ ਬਣਦੇ ਹੁੰਦੇ ਨੇ। ਪਰ ਫਿਲਹਾਲ ਜਿਸ ਤਰ੍ਹਾਂ ਰਾਹੁਲ ਗਾਂਧੀ ਬਿਆਨ ਦੇ ਗਏ ਨੇ ਇੱਕ ਸਿੱਧੇ ਤੌਰ ਦੇ ਉੱਤੇ ਕਿ ਜਿਹੜੇ ਬਗਾਵਤ ਕਰ ਰਹੇ ਨੇ, ਜਿਨ੍ਹਾਂ ਨੇ ਇੱਕ ਉੱਤੇ ਉਹਨਾਂ ਨੇ ਹੋਰ ਵੀ ਬਿਆਨ ਦਿੱਤਾ, ਕਿਤੇ ਨਾ ਕਿਤੇ ਉਹ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਰਾਹੁਲ ਗਾਂਧੀ ਬਿਆਨ ਦੇ ਗਏ ਨੇ। ਉਹ ਕਹਿੰਦੇ ਵੀ ਜਿਹੜੇ ਪ੍ਰਧਾਨ ਹੋਣਗੇ, ਜਿਨ੍ਹਾਂ ਨੇ ਪਿਛਲੇ ਸਮੇਂ ਵਿੱਚ ਕੰਮ ਕੀਤਾ, ਭਾਵੇਂ ਜ਼ਿਲ੍ਹਾ ਪੱਧਰ ਦੇ ਪ੍ਰਧਾਨ ਨੇ, ਉਹ ਉਹਨਾਂ ਦੇ ਵਾਸਤੇ ਵੀ ਉਹਨਾਂ ਨੇ ਪਿਛਲੀਆਂ ਲੋਕ ਸਭਾ ਦੇ ਵਿੱਚ ਗੱਲ ਕਰ ਲਈਏ ਜਾਂ ਪਿਛਲੀਆਂ ਪੰਜਾਬ ਨਾਲ ਸੰਬੰਧਿਤ ਜਾਂ ਫਿਰ ਸੂਬੇ ਨਾਲ ਸੰਬੰਧਿਤ ਜਿਹੜੀ ਚੋਣਾਂ ਹੋਈਆਂ ਹੋਣਗੀਆਂ, ਉਹਨਾਂ ਦੇ ਵਿੱਚ ਕੀ ਪ੍ਰਦਰਸ਼ਨ ਕੀਤਾ, ਕੀ ਉਸ ਤੋਂ ਪਹਿਲਾਂ congress ਨੂੰ ਅਪ ਕਰਕੇ ਲੈ ਕੇ ਆਏ ਹੈ। ਇਹ ਜਿਹੜਾ ਪੋਜ਼ਿਟਿਵ ਪੁਆਇੰਟ ਹੈ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਜਾਂਦਾ ਹੈ, ਕਿਉਂਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੀ ਵਿਰੋਧੀ ਧਿਰ ਦੇ ਮੌਜੂਦਗੀ ਦੇ ਵਿੱਚ ਪੰਜਾਬ ਦੇ ਵਿੱਚ congress ਨੇ 13 ਦੇ ਵਿੱਚੋਂ 7 ਸੀਟਾਂ ਲੋਕ ਸਭਾ ਦੀ ਜਿੱਤੀਆਂ ਸੀ, ਚੰਗਾ ਪ੍ਰਦਰਸ਼ਨ ਕੀਤਾ ਸੀ, ਜਿਸ ਨੂੰ ਲੈ ਕੇ ਰਾਹੁਲ ਗਾਂਧੀ ਰਾਜਾ ਵੜਿੰਗ ਦੇ ਉੱਤੇ ਵਿਸ਼ਵਾਸ ਕਰਦੇ ਨੇ ਤੇ ਰਾਜਾ ਵੜਿੰਗ ਬੇਬਾਕੀ ਦੇ ਨਾਲ ਇਸੇ ਕਰਕੇ ਹੀ ਜਿਸ ਤਰ੍ਹਾਂ ਖੁੱਲ੍ਹੇ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੀ ਪਿੱਚ ਦੀ ਗੱਲ ਕਰ ਲਈਏ, ਉਸ ਦੇ ਉੱਤੇ ਵਿਚਰ ਰਹੇ ਨੇ। ਭਾਵੇਂ ਅੰਦਰ ਖਾਤੇ ਜਿਹੜਾ ਉਹਨਾਂ ਨੂੰ ਵਿਰੋਧ ਜ਼ਰੂਰ ਸਹਿਣਾ ਪੈ ਰਿਹਾ, ਪਰ ਇਸ ਦਾ ਹੁਣ ਅਸਰ ਹੈ ਜਿਹੜਾ ਉਹ 2027 ਤੋਂ ਪਹਿਲਾਂ ਕੀ ਹੋਵੇਗਾ, ਕਿਉਂਕਿ ਪੰਜਾਬ ਦੇ ਵਿੱਚ ਦੋ ਧੜੇ ਬਣ ਚੁੱਕੇ ਨੇ। ਇੱਕ ਪਾਸੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਦੇ ਦਾਅਵੇਦਾਰ ਅਖਵਾਏ ਜਾ ਰਹੇ ਨੇ, ਲੋਕਾਂ ਦੇ ਵਿੱਚ ਚਰਚਾਵਾ ਇਹ ਜ਼ਰੂਰ ਹੈਗੀ ਹੈ। ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਹੋਣਗੇ, ਕਿਉਂਕਿ ਰਾਜਾ ਵੜਿੰਗ ਇਹ ਗੱਲ ਕਹਿ ਚੁੱਕੇ ਨੇ ਕਿ ਮੈਂ ਰਾਹੁਲ ਗਾਂਧੀ ਦੇ ਨਾਲ ਜਦੋਂ 2027 ਦੀ ਵੀ ਸਰਕਾਰ ਬਣੂਗੀ ਤਾਂ ਉਹਨਾਂ ਦੇ ਮੋਢੇ ਦੇ ਉੱਤੇ ਹੱਥ ਰੱਖ ਕੇ ਸਾਹਮਣੇ ਬੈਠਿਆ ਦੇਖ ਰਿਹਾ ਹੋਊਗਾ ਜਦੋਂ ਸਾਡਾ ਮੁੱਖ ਮੰਤਰੀ ਸਹੁੰ ਚੱਕਦਾ ਹੋਵੇਗਾ, ਕਿਉਂਕਿ ਉਹਨਾਂ ਨੇ ਤਾਂ ਇੱਕ ਇਸ਼ਾਰਾ ਕਰ ਦਿੱਤਾ ਕਿ ਮੈਂ 2027 ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਨਹੀਂ ਹੋਵਾਂਗਾ। ਪਰ ਇਸ ਤੋਂ ਇਲਾਵਾ ਹੁਣ ਪੰਜਾਬ ਦੇ ਵਿੱਚ ਰਾਜਾ ਵੜਿੰਗ ਦੇ ਲਈ ਜਿਸ ਤਰ੍ਹਾਂ ਹੁਣ ਜਿਹੜਾ ਅਗਲਾ ਸਮਾਂ ਜਿਹੜਾ ਹੁਣ ਬਾਕੀ ਰਹਿੰਦਾ 2027 ਦੇ ਵਿਚਕਾਰ ਦਾ, ਇਹ ਬੜਾ ਕਠਿਨ ਜ਼ਰੂਰ ਹੋਵੇਗਾ, ਸਮੱਸਿਆ ਭਰੇ ਜ਼ਰੂਰ ਹੋਵੇਗੀ ਇਸ ਦੇ ਵਿੱਚ। ਹੁਣ ਇੱਥੇ congress ਹਾਈ ਕਮਾਂਡ ਇਸ ਨੂੰ ਮਸਲੇ ਨੂੰ ਹੱਲ ਕਰਨ ਦੇ ਵਿੱਚ ਕਿਸ ਤਰ੍ਹਾਂ ਕਾਮਯਾਬ ਹੋਵੇਗੀ?
ਰਾਹੁਲ ਗਾਂਧੀ ਭਾਵੇਂ ਬਿਆਨ ਦੇ ਕੇ ਚਲੇ ਗਏ ਨੇ, ਆ ਤੁਹਾਨੂੰ ਇੱਕ ਵਾਰੀ ਬਿਆਨ ਸੁਣਾ ਦਿੰਦੇ ਆ ਰਾਹੁਲ ਗਾਂਧੀ ਦਾ ਕਿ ਰਾਹੁਲ ਗਾਂਧੀ ਨੇ ਆਖਰਕਾਰ ਉਹ ਬਿਆਨ ਕਿਸ ਪੱਖ ਤੋਂ ਦਿੱਤਾ, ਉਸਦੇ ਪੰਜਾਬ ਦੀ ਸਿਆਸਤ ਨਾਲ ਕਿਵੇਂ ਸੰਬੰਧ ਹੋ ਰਹੇ ਨੇ ਜਾਂ ਫਿਰ ਪੰਜਾਬ ਦੀ ਸਿਆਸਤ ਦੇ ਉੱਤੇ ਅਸਰ ਕਿਵੇਂ ਹੋਵੇਗਾ, ਕਿਉਂਕਿ ਚੰਡੀਗੜ੍ਹ ਪੰਜਾਬ ਦੀ ਧਰਤੀ ਹੈ, ਪੰਜਾਬ ਦੀ ਧਰਤੀ ਦੇ ਉੱਤੋਂ ਹੀ ਬਿਆਨ ਦਿੱਤਾ ਗਿਆ।
एक हुआ बारात का, दूसरा हुआ रेस का, एक तीसरा भी होता है। कौन सा होता है? लंगड़ा, लंगड़ा घोड़ा। तो ये छांटना है हमें, लंगड़ा कौन सा है, रेस का कौन सा है, बारात का कौन सा है। बारात वाले को बारात में भेजना है, रेस वाले को रेस में डालना है और लंगड़े वाले को रिटायर करना है कि भैया ये लो, थोड़ी सी घास चरो, घास खाओ, घास चढ़ो, पानी पियो, रिलैक्स करो, बाकी लोगों को तंग मत करो, बाकी घोड़ों को डिस्टर्ब मत करो, नहीं तो फिर कार्रवाई करनी पड़ेगी। जो नया डिस्ट्रिक्ट प्रेसिडेंट बनेगा वो पुराना डिस्ट्रिक्ट प्रेसिडेंट जैसा नहीं होगा। फर्क क्या होगा मैं आपको सिंपल तरीके से बता दूंगा। नए डिस्ट्रिक्ट प्रेसिडेंट को हम ऑब्जेक्टिव तरीके से नापेंगे। वोट बढ़ रहे हैं, हां या ना? लोकल बॉडी के चुनाव में, एमएलए के चुनाव में, एमपी के चुनाव में वोट बढ़े या घटे, हां या ना? दूसरा, डिस्ट्रिक्ट में जब congress पार्टी की विचारधारा पर आक्रमण होता है, किसी दलित को, आदिवासी को, पिछड़े वर्ग को, गरीब जनरल कास्ट को, महिला को मारा जाता है, पीटा जाता है, दबाया जाता है, माइनॉरिटी को मारा जाता है, पीटा जाता है, दबाया जाता है, congress पार्टी क्या वहां खड़ी मिली या नहीं मिली?
ਸੋ ਹੁਣ ਇੱਥੇ ਵੇਖਣਾ ਬੇਹੱਦ ਖਾਸ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਰਾਜਾ ਵੜਿੰਗ ਜਾਂ ਫਿਰ ਜਿਹੜੇ ਦੂਜਾ ਗਰੁੱਪ ਬਣਦਾ ਦਿਖਾਈ ਦੇ ਰਿਹਾ, ਤੇ ਹੁਣ ਇਹ ਆਮੋ ਸਾਹਮਣੇ ਜਿਸ ਤਰ੍ਹਾਂ ਹੋ ਚੁੱਕੇ ਨੇ, ਇੱਕ ਮੰਚ ਦੇ ਉੱਤੇ ਇਕੱਠੇ ਕਿਵੇਂ ਹੋਣਗੇ? ਭਾਵੇਂ ਬੀਬੀ ਰਜਿੰਦਰ ਕੌਰ ਭੱਠਲ ਦੀ ਗੱਲ ਕਰ ਲਈਏ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰ ਲਈਏ, ਚਰਨਜੀਤ ਸਿੰਘ ਚੰਨੀ ਦੀ ਗੱਲ ਕਰ ਲਈਏ, ਉਹ ਜਦੋਂ ਮੀਡੀਆ ਦੇ ਵਿੱਚ ਜਾਂਦੇ ਨੇ ਤਾਂ ਇਹ ਬਿਆਨ ਜ਼ਰੂਰ ਦੇ ਦਿੰਦੇ ਨੇ ਕਿ ਸਾਡਾ ਕੋਈ ਰੌਲਾ ਨਹੀਂ ਹੈਗਾ, ਅਸੀਂ ਇਕੱਠੇ ਹਾਂ, ਇੱਕ ਮੰਚ ਦੇ ਹਾਂ। ਜੇਕਰ ਇਕੱਠੇ ਹੋ ਤਾਂ ਇੱਕ ਮੰਚ ਦੇ ਉੱਤੇ ਦਿਖਾਈ ਨਹੀਂ ਦੇ ਰਹੇ, ਕਿਉਂਕਿ ਹਾਲੇ ਤਾਂ ਨਵਜੋਤ ਸਿੰਘ ਸਿੱਧੂ ਨੂੰ ਜਿਸ ਤਰ੍ਹਾਂ ਪ੍ਰਧਾਨਗੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ, ਉਸ ਤੋਂ ਬਾਅਦ ਲਗਾਤਾਰ ਨਵਜੋਤ ਸਿੰਘ ਸਿੱਧੂ ਦੇ ਨਾਲ ਜਿਸ ਤਰ੍ਹਾਂ congress ਦੇ ਵਿੱਚ ਦੂਰੀਆਂ ਬਣਦੀਆਂ ਗਈਆਂ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਦੂਰੀਆਂ ਬਣੀਆਂ, ਫਿਰ ਚਰਨਜੀਤ ਸਿੰਘ ਚੰਨੀ ਦੇ ਨਾਲ, ਫਿਰ ਰਾਜਾ ਵੜਿੰਗ ਦੇ ਨਾਲ, ਜਿਸ ਤਰ੍ਹਾਂ ਦਾ ਮਾਹੌਲ ਪਿਛਲੇ ਸਮੇਂ ਦੇ ਵਿੱਚ congress ਦੇ ਵਿੱਚ ਵੇਖਣ ਨੂੰ ਮਿਲਿਆ। ਤੇ ਹੁਣ ਇੱਥੇ ਦੇਖਣਾ ਬੇਹੱਦ ਖਾਸ ਕੀ ਹੋਵੇ, ਕਿਉਂਕਿ 2024 ਦੀਆਂ ਚੋਣਾਂ ਨਵਜੋਤ ਸਿੰਘ ਸਿੱਧੂ ਦੀ ਮੌਜੂਦਗੀ ਤੋਂ ਬਿਨਾਂ, ਉਹਨਾਂ ਦੇ ਪ੍ਰਚਾਰ ਕੀਤੇ ਬਿਨਾਂ ਹੀ ਜਿਹੜੀਆਂ 7 ਸੀਟਾਂ ਜਿੱਤੀਆਂ ਗਈਆਂ ਨੇ। ਇਸੇ ਕਰਕੇ ਹੋ ਸਕਦਾ ਕਿ congress ਹੁਣ ਨਵਜੋਤ ਸਿੰਘ ਸਿੱਧੂ ਨੂੰ ਇੰਨਾ ਨਜ਼ਦੀਕ ਨਾ ਲਾਵੇ, ਕਿਉਂਕਿ ਜਿਹੜੀ ਹੁਣ ਲਿਸਟ ਸਟਾਰ ਪ੍ਰਚਾਰਕਾਂ ਦੀ ਜਾਰੀ ਕਰ ਦਿੱਤੀ ਗਈ ਹੈ, ਉਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਨਾਮ ਨਹੀਂ ਸ਼ਾਮਲ ਕੀਤਾ ਗਿਆ। ਹੁਣ ਕਿਤੇ ਨਾ ਕਿਤੇ ਕੀ ਕਾਂਗਰਸ ਨਵਜੋਤ ਸਿੰਘ ਸਿੱਧੂ ਨੂੰ ਵੀ ਦੂਰ ਕਰ ਰਹੀ ਹੈ? ਕੀ ਕੁਝ ਹੋਵੇਗਾ ਹੁਣ 2027 ਤੋਂ ਪਹਿਲਾਂ? ਕੀ ਨਵਜੋਤ ਸਿੰਘ ਸਿੱਧੂ ਕਿਸੇ ਹੋਰ ਪਾਰਟੀ ਜਾਣ? ਕੀ ਕੁਝ ਹੋਵੇਗਾ? ਚਰਚਾਵਾਂ ਲਗਾਤਾਰ ਜਾਰੀ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣਾ ਬੇਹੱਦ ਖਾਸ ਇਹੀ ਹੋਵੇਗਾ ਕਿ ਪੰਜਾਬ ਕਾਂਗਰਸ ਨੂੰ ਹਾਈ ਕਮਾਂਡ ਕਾਂਗਰਸ ਕਿਸ ਤਰ੍ਹਾਂ ਇਕਜੁੱਟ ਕਰੇਗੀ, ਕਿ 2027 ਤੋਂ ਪਹਿਲਾਂ ਇਸੇ ਤਰ੍ਹਾਂ ਰੌਲਾ ਚੱਲਦਾ ਰਹੇਗਾ? ਕਿਉਂਕਿ ਜੇਕਰ ਉਸ ਤੋਂ ਪਹਿਲਾਂ ਉਹਨਾਂ ਨੇ ਸੈਟਿੰਗ ਕਰ ਦਿੱਤੀ, ਇਕੱਠੇ ਕਰ ਦਿੱਤੇ, ਤਾਂ ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਜਿਹੜਾ ਕਿਹਾ ਜਾਂਦਾ ਹੈ ਕਿ ਟਿਕਟਾਂ ਦੀ ਵੰਡ ਨੂੰ ਲੈ ਕੇ ਜ਼ਰੂਰ ਰੌਲਾ ਪੈਂਦਾ ਹੈ। ਲੰਬੇ ਸਮੇਂ ਤੋਂ, ਪਿਛਲੇ ਸਮੇਂ ਤੋਂ ਟਿਕਟਾਂ ਦੀ ਵੰਡ ਨੂੰ ਲੈ ਕੇ ਮਹੀਨਿਆਂ ਤੋਂ ਪਹਿਲਾਂ ਹੀ ਕਈ ਕਈ ਮਹੀਨੇ ਦਿੱਲੀ ਦੇ ਡੇਰੇ ਕਹਿ ਲਈਏ, ਗੇੜੇ ਕਹਿ ਲਈਏ, ਉੱਥੇ ਲਗਾਏ ਜਾਂਦੇ ਨੇ, ਜਿਸ ਦੇ ਕਰਕੇ ਟਿਕਟ ਨੂੰ ਲੈ ਕੇ ਜਦੋਂ ਅਖੀਰ ਦੇ ਉੱਤੇ ਆ ਕੇ, ਕਿਉਂਕਿ ਪਹਿਲਾਂ ਜਦੋਂ ਪਿਛਲੇ ਸਮੇਂ ਦੇ ਵਿੱਚ ਚੋਣਾਂ ਹੋਈਆਂ ਸੀ ਤਾਂ 10 ਦਿਨ ਪਹਿਲਾਂ ਵੀ, 20 ਦਿਨ ਪਹਿਲਾਂ ਵੀ ਟਿਕਟਾਂ ਦਿੱਤੀਆਂ ਗਈਆਂ ਸੀ ਪਾਰਟੀ ਦੇ ਵੱਲੋਂ। ਪਰ ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਕਾਂਗਰਸ ਦੀ ਭੂਮਿਕਾ ਕੀ ਹੋਵੇਗੀ, ਕੀ ਕਾਂਗਰਸ ਜਿਸ ਤਰ੍ਹਾਂ ਲੋਕਾਂ ਦੇ ਵੱਲੋਂ ਉਹਨਾਂ ਨੂੰ ਉਤਸ਼ਾਹ ਦਿੱਤਾ ਜਾ ਰਿਹਾ 2027 ਦੇ ਲਈ, ਕੀ ਉਹ ਲੈਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਆਪਣੀ ਫੁੱਟਬਾਜ਼ੀ ਦੇ ਕਰਕੇ ਉਹ ਦੋ ਫਾੜ ਹੋ ਜਾਣਗੇ? ਕੀ ਸੱਚਮੁੱਚ ਕਾਂਗਰਸ ਦੋ ਫਾੜ ਹੋ ਚੁੱਕੀ ਹੈ ਜਾਂ ਫਿਰ ਇੱਕ ਮੰਚ ਦੇ ਉੱਤੇ ਇਕੱਠੀ ਕਿਵੇਂ ਹੋਵੇਗੀ, ਕੀ ਕੁਝ ਹੋਵੇਗਾ? ਸੋ ਆਉਣ ਵਾਲਾ ਸਮਾਂ ਪੰਜਾਬ ਕਾਂਗਰਸ ਦੇ ਲਈ ਬੜਾ ਅਹਿਮ ਹੈ। ਜੇਕਰ 2027 ਦੀਆਂ ਚੋਣਾਂ ਜਿੱਤਣੀਆਂ ਨੇ ਤਾਂ ਭਾਵੇਂ ਸਪੀਚਾਂ ਦੇ ਵਿੱਚ, ਭਾਸ਼ਣਾਂ ਦੇ ਵਿੱਚ ਤੁਸੀਂ ਬਿਆਨ ਮੀਡੀਆ ਦੇ ਵਿੱਚ ਦੇ ਦਿਓ ਕਿ ਸਾਡੀ ਸਰਕਾਰ ਬਣ ਰਹੀ ਹੈ, ਪਰ ਸਰਕਾਰ ਬਣਨ ਦੇ ਲਈ ਸਭ ਤੋਂ ਵੱਡਾ ਤੁਹਾਨੂੰ ਜਿਹੜਾ ਇੱਕ ਤੁਹਾਡੇ ਕੋਲ ਹਥਿਆਰ ਹੈ, ਉਹ ਹੈ ਤੁਹਾਡੀ ਇਕਜੁੱਟਤਾ। ਜੇਕਰ ਕਾਂਗਰਸ ਦੀ ਇਕਜੁੱਟਤਾ ਹੋਵੇਗੀ ਤਾਂ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਉਹ ਮਜ਼ਬੂਤ ਹੁੰਦੀ ਦਿਖਾਈ ਦੇਵੇਗੀ, ਕਿਉਂਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਕਹੀ ਸੀ ਕਿ ਕਾਂਗਰਸ ਦੇ ਕੁਝ ਲੀਡਰ ਨੇ ਇਹੋ ਜਿਹੇ ਜਿਨ੍ਹਾਂ ਨੇ ਕਾਂਗਰਸ ਦੇ ਖਿਲਾਫ ਹੀ ਆਪਣੇ ਪੁੱਤਰਾਂ ਨੂੰ, ਭਰਾਵਾਂ ਨੂੰ, ਭਤੀਜਿਆਂ ਨੂੰ ਖੜਾ ਕਰ ਦਿੱਤਾ ਸੀ, ਜਿਸ ਦੇ ਕਰਕੇ ਕਾਂਗਰਸ ਦਾ ਵੀ ਨੁਕਸਾਨ ਹੋਇਆ। ਇਹਨਾਂ ਦੇ ਵੀ ਵੱਡੇ ਮਾਇਨੇ ਦੇਖੇ ਜਾ ਰਹੇ ਨੇ। ਸੋ ਆਉਣ ਦੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਕਾਂਗਰਸ ਦੇ ਵਿੱਚ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਤੁਸੀਂ ਜੁੜੇ ਰਹੋ, ਧੰਨਵਾਦ।